ਲੈ ਸੱਜਣੋ, ਪਿੰਡ ਲੌਂਗੋਵਾਲ, ਤਹਿਸੀਲ ਵੀ ਲੌਂਗੋਵਾਲ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਤਿੰਨ ਵਹਿੜਾਂ ਲੱਗਿਆ ਦਿਖਾਉਣ। ਦੋ ਦਿਖਾ ਦਾਂਗੇ ਤੋਕੜ ਗੱਬਣ ਸਾਹੀਵਾਲ ਤੇ ਜਰਸੀ ਤੋਕੜ ਗੱਬਣ ਆ ਗਈਆਂ ਤੇ ਇੱਕ ਆ ਵੱਛੀ ਆ ਗਈ HF cross ਅੰਗ ਚ ਫੁੱਲ ਵੱਡੀ। ਤੇ ਇਹ ਬਾਈ ਕਹਿੰਦਾ ਸੂਣ ਦੇ ਨੇੜ ਆ ਗਈ। ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਹੋਰ ਕੀ ਹਾਲ ਹੈ ਜੀ?
ਵਧੀਆ।
ਚੜ੍ਹਦੀ ਕਲਾ?
ਵਧੀਆ।
ਨਾਮ ਤੇ ਨੰਬਰ ਦੱਸ ਦਿਓ ਜੀ।
ਵੀਰੇ, ਆਪਣਾ ਨਾਮ ਕੁਲਵਿੰਦਰ ਸਿੰਘ, ਪਿੰਡ ਲੌਂਗੋਵਾਲ, ਪੱਤੀ ਰੰਧਾਵਾ ਮੰਡੇਰਾ ਰੋਡ ਤੇ ਆਪਣਾ ਘਰ ਹੈ, ਨੇੜੇ ਹਾਈ ਸਕੂਲ ਦਾ ਗਰਾਊਂਡ ਹੈ।
ਫੋਨ ਨੰਬਰ ਜੀ?
94115 48703, 90419 66804, ਇਹ ਆਪਣਾ WhatsApp number ਹੈ ਜੀ।
ਠੀਕ ਹੈ ਗੱਲ।
ਹਾਂਜੀ।
WhatsApp ਤੇ ਕਾਲਿੰਗ ਨੰਬਰ, ਦੋਨੇ ਨੰਬਰ ਹੀ ਦੱਸ ਦੇ।
ਹਾਂਜੀ।
ਵਹਿੜਾਂ ਤਿੰਨ ਦਿਖਾਵਾਂਗੇ ਅੱਜ।
ਵਹਿੜਾਂ ਤਿੰਨ ਜੀ।
ਤੇ ਇੱਕ ਤਾਂ ਸੂਣ ਦੇ ਨੇੜ ਆ ਗਈ, ਦੋ ਆ ਗਈਆਂ ਤੋਕੜ ਗੱਬਣ ਨਾ।
ਹਾਂਜੀ।
ਤੇ ਇਹ ਤੋਂ ਕਰ ਲਈਏ ਸ਼ੁਰੂ ਫਿਰ?
ਹਾਂਜੀ।
ਕਿਹੜਾ ਸੂਆ ਸੂੰਦੀ ਆ ਇਹ?
ਇਹ ਵੀਰੇ ਦੂਜਾ ਸੂਆ ਸੂਣ ਵਾਲੇ GuRi, ਪਹਿਲੇ ਸੂਏ ਨੇ ਕੱਢਿਆ 25 ਪਲੱਸ ਦੁੱਧ।
ਦੂਜਾ ਸੂਆ।
ਦੂਜਾ ਸੂਆ ਸੂਣੇ, 2 ਫਰਵਰੀ ਨੂੰ ਦਿਨ ਪੂਰੇ ਨੇ।
2 ਫਰਵਰੀ ਨੂੰ।
ਹਾਂ, ਅੱਜ ਮੰਨ ਲਾ 26 ਸ਼ਾਇਦ ਜਨਵਰੀ ਹੋ ਗਈ ਅੱਜ।
ਅੱਜ ਮੇਰਾ ਖਿਆਲ 24 25
24 25, ਹਾਂ, ਯਾਨੀ ਇਹਨੇ 2 ਫਰਵਰੀ ਨੂੰ ਦਿਨ ਪੂਰੇ ਨੇ।
ਆ 2 ਨੂੰ ਬਾਈ ਕਹਿੰਦਾ ਦਿਨ ਪੂਰੇ ਨੇ, ਕੱਦ ਆ ਗਿਆ ਫੁੱਲ ਵੱਡਾ।
ਇਹ ਬੈੜਾ ਆਏਗੀ ਆਪਣੇ ਘਰੋਂ ਆ, ਖੇਤੋਂ ਆਈ ਆ।
ਠੀਕ ਆ ਗੱਲ।
ਖੇਤ ਛੱਡੀ ਹੋਈ ਨੇ ਗਾਈਆਂ ਆਪਣੀਆਂ।
ਇੱਥੋਂ ਮਾਰਦੀ ਲੱਭੀ ਦਾ ਅਡਰ ਤੇ ਮਾਰਦੀ ਕੈਮਰਾ।
ਇਹ ਥੋੜੀ ਫਿੱਕੀ ਰਹਿ ਗਈ ਐਤਕੀ ਬਸ, ਨਹੀਂ ਤਾਂ ਤੈਨੂੰ ਬੈਠ ਨੇ ਤੈਨੂੰ ਪਤਾ ਕੀ ਕੁਛ ਕਰਦੇ ਆਪਾਂ।
ਠੀਕ ਆ ਗੱਲ, ਘਰ ਦੀ ਆ ਬੈੜ ਇਹ?
ਹਾਂ, ਇਹ ਘਰੂ ਆ ਤਾਂ।
ਠੀਕ ਆ ਗੱਲ, ਤੋਰਦਾ ਹੀ ਖੋਲ ਕੇ?
ਹਾਂ ਜੀ ਹਾਂ।
ਆ ਚਲਾ ਦੇ ਇਹਨੂੰ। ਤੇ ਬਾਕੀ ਸੱਜਣੋ, ਇੱਥੋਂ ਨਾ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ, ਕੱਦ ਫੁੱਲ ਵੱਡਾ,
ਲੇਵਾ ਤਾਂ ਇਹਨੇ ਸਟਾਰਟਿੰਗ ਹੀ ਕਰੀ ਆ ਵੀਰੇ।
ਤੇ ਅਡਰ ਬਾਈ ਕਹਿੰਦਾ ਇਹ ਮੰਨ ਲਓ ਵੀ ਥੱਬੇ ਵਾਲਾ ਬਣਾ ਦੂ ਤੇ ਬਣਾਊਗੀ ਨਾ ਬਿਲਕੁਲ ਕਹਿ ਲਈਏ ਨਾਲ ਲੱਗਵਾਂ ਜਿਹਾ ਲੇਵਾ ਰੱਖੂਗੀ, ਬਿਲਕੁਲ ਫਿਕਸ ਫਿਕਸ ਜਿਹਾ ਲੇਵਾ। ਘੁਮਾ ਲਾ ਚੋਬਰਾ, ਇੱਥੋਂ ਘੁਮਾ ਲਾ।
Sexsed ਸੀਮਨ, sexsed ਲੱਗਾ ਹੋਇਆ ਵੀਰੇ, ਉਹ ਗਾਰੰਟੀ।
ਓਕੇ, ਆ sexsed ਸੀਮਨ ਤੋਂ ਗੱਭਣ ਆ ਬਾਈ ਕਹਿੰਦਾ, ਉਹ ਚੀਜ਼ ਦੀ ਗਾਰੰਟੀ ਰਹੂਗੀ, ਤਸੱਲੀ ਰਹੂਗੀ ਹਰੇਕ ਪੱਖ ਤੋਂ। ਤੇ ਚਵਾਈ ਦੀ ਕਿਵੇਂ ਆ ਇਹ?
ਚਵਾਈ ਦੀ ਵੀਰੇ ਜਮਾ ਬੰਬ ਆ।
ਛੱਡ ਲਾ ਛਿੱਟਾ।
ਗਾਰੰਟੀ ਵੀਰੇ ਕੱਲ ਖੜ।
ਥਣ ਵੱਧ ਘੱਟ ਕੋਈ?
ਕੋਈ ਸਾਰੀ ਵੀਰੇ ਕੱਲੀ ਕੱਲੀ ਚੀਜ਼ ਦੀ ਗਾਰੰਟੀ ਹੋਊ।
ਠੀਕ ਆ ਗੱਲ, ਇੱਥੋਂ ਪਾਸ ਕਰਕੇ ਲੈ ਜੇ ਭਰਾ ਕੋਈ ਵੀ।
ਵੀਰੇ, ਇੱਕ ਹੱਥ ਬੰਨ੍ਹ ਕੇ ਰਿਕੁਐਸਟ ਹੋਰ ਆ ਵੀਰੇ।
ਹਾਂਜੀ।
ਚਲੋ ਆਪਾਂ ਵੀਰੇ ਯਾਰ ਵੀਡੀਓ ਸਕਿੱਪ ਨਾ ਕਰਕੇ ਦੇਖਿਆ ਕਰੋ, ਪੂਰੀ ਵੀਡੀਓ ਦੇਖਿਆ ਕਰੋ। ਰੇਟ ਆਪਣੇ ਵੀਡੀਓ 'ਚ ਹੁੰਦੇ ਨੇ, ਜਮਾ ਨੈਟ ਰੇਟ ਪਾਏ ਹੁੰਦੇ ਨੇ।
ਠੀਕ ਆ ਗੱਲ।
ਤੇ ਨੈਟ ਹੁੰਦਾ ਜਿਹੜਾ ਵੀਡੀਓ ਲਾਈਕ ਕਮੈਂਟ ਸ਼ੇਅਰ ਵਾਲ ਨੂੰ ਆਪਣੇ ਰੇਟ ਹੁੰਦੇ ਨੇ।
ਠੀਕ ਆ ਗੱਲ।
ਜਿਹੜਾ ਆਪਣਾ ਰੇਟ ਹੋਇਆ, ਰੇਟ ਵੀਰੇ 5 ਰੁਪਏ ਵੀ ਨਹੀਂ ਕੱਟਣੇ। ਜਿਹੜਾ ਆਪਾਂ ਛੋਟ ਛੱਪਾ ਕਰਨਾ, ਉਹ ਵੀਡੀਓ ਦੇ ਵਿੱਚ ਹੀ ਕਰਨਾ।
ਕਿੰਨੇ ਦੀ ਹੋ ਜੂਗੀ ਇਹ?
ਜਮੀ ਜੈਸ ਨੋ।
ਹਾਂਜੀ।
ਵੀਰੇ, ਤੇਰਾ ਜਿਹੜਾ ਵੀਡੀਓ ਦੇਖ ਕੇ ਲਾਈਕ ਸ਼ੇਅਰ ਕਮੈਂਟ ਕਰੂਗਾ, ਸਭ ਤੋਂ ਵੱਧ ਮੰਨ ਲਾ 10 ਜਣ ਨੂੰ ਅੱਗੇ ਵੀਡੀਓ ਸ਼ੇਅਰ ਕਰਕੇ ਆਊ, ਉਹਦੇ ਵਾਸਤੇ ਬਸ 62,000 ਰੁਪਏ ਦੀ ਅੱਜ ਦੀ ਘੜੀ।
ਹਾਂਜੀ, 62 ਦੀ ਦੇ ਦਾਂਗੇ।
ਹਾਂ, ਤਿਆਰ ਕਰਕੇ ਉਹ ਰੇਟ ਹੋਊ ਵੀਰੇ।
ਠੀਕ ਆ ਗੱਲ। ਤੇ ਇਹ ਬਾਈ ਕਹਿੰਦਾ ਹੋ ਜੂਗੀ 62,000 ਦੀ, ਲੰਬੀ ਲੰਬੀ ਫੁੱਲ ਆ, ਉੱਚੀ ਵੀ ਫੁੱਲ ਆ ਤੇ ਬਾਕੀ ਅਡਰ ਸੋਹਣਾ ਤਿਆਰ ਕਰੂਗੀ ਡੰਗ ਤੇ ਆ ਕੇ ਨਾ। ਬਾਈ ਕਹਿੰਦਾ ਫਿਕਸ ਜਿਹਾ ਲੇਵਾ ਰੱਖਦੀ ਆ, ਉਹ ਤੁਹਾਡੇ ਸਾਹਮਣੇ ਆ। ਤੇ ਜਿਹੜੇ ਵੀ ਭਰਾ ਨੂੰ ਕੋਈ ਵੀ ਪਸ਼ੂ ਪਸੰਦ ਆਊਗਾ, ਉਹ ਨੇੜੇ ਆ ਕੇ ਪਾਸ ਕਰਕੇ ਲੈ ਜਾਓ ਬਾਈ ਤੋਂ, ਕੋਈ ਦਿੱਕਤ ਵਾਲੀ ਗੱਲ ਨਹੀਂ।
ਵੀਰੇ, ਵਿਜ਼ਿਟ ਕਰੋ ਆ ਕੇ, ਤਾਂ ਫਿਰ ਗੱਲ ਬਣਨੀ।
ਗਾਰੰਟੀ ਨਾਲ sexsed ਲੱਗਿਆ?
ਹਾਂਜੀ।
ਕਹਿਣ ਵਾਲਾ ਤਾਂ ਨਹੀਂ?
ਵੀਰੇ, ਜਦੋਂ ਗਾਂ ਸੂ ਪਈ, ਜਿਹੜੇ ਬੰਦੇ ਨੇ ਵੱਛੀ ਨਹੀਂ ਰੱਖਣੀ, ਆਪਾਂ 10,000 ਦਾ ਬੱਚਾ 10 ਦਿਨਾਂ ਰੱਖਾਂਗੇ।
ਠੀਕ ਆ ਗੱਲ, ਕਿਤੇ ਮਾ sexsed ਨਾ ਲੱਗਿਆ ਹੋਵੇ ਲੰਬਾ ਜੇ।
ਵੀਰੇ ਕਮਾਲ ਕਰਦੇ ਆ ਯਾਰ, ਆਪਾਂ ਉਹ ਗੱਲ ਕਿ ਜਿਹੜੀ ਗਾਂ ਨੂੰ ਨਾਰਮਲ ਲੱਗੇ ਉਹ ਨਾਰਮਲ ਕਹਾਂਗੇ।
ਠੀਕ ਆ ਗੱਲ।
ਇਹਦੇ ਬਾਈ ਕਹਿੰਦਾ ਆ ਗਿਆ sexsed ਸੀਮਨ, 62,000 ਦੀ ਦੇਣੀ ਆ। ਸੂਆ ਸੂੰਦੀ ਆ?
ਦੂਜਾ ਜੀ।
ਦੂਜਾ। ਤੇ ਹੁਣ ਲੱਭੀ ਮਾਰਦੇ ਆ ਜਰਸੀ ਤੇ, ਤੋਰ ਦੋ ਖੋਲ ਕੇ। ਇਹਦਾ ਸੂਆ ਕਿਹੜਾ ਬਾਈ?
ਇਹ ਵੀਰੇ ਦੂਜੇ ਸੂਏ ਵਾਸਤੇ 4 ਮਹੀਨੇ ਗੱਭਣ।
4 ਮਹੀਨਿਆਂ ਦੀ।
Milk 9 litre.
Check pass.
Check ਪਾਸ, ਅਗਲਾ ਇਹਦੀ ਕਰਾ ਕੇ ਲੈ ਕੇ ਜਾਵੇ।
9 ਕਿਲੋ ਦੁੱਧ ਤਿਆਰ ਆ।
ਹਾਂਜੀ।
ਇਹਦੇ ਪਤਾ ਕਿਹੜਾ ਸੀਮਨ ਲੱਗਿਆ?
ਸੀਮਨ ਵੀਰੇ ਆਪਣੇ ਜਿਹੜੇ ਘਰੂ ਮਾਲ ਹੈ, ਇਹ ਸਾਰੇ sexsed ਸੀਮਨ ਲੱਗਿਆ ਹੋਊ, ਗਾਰੰਟੀ ਹੋਊ ਇਸ ਗੱਲ ਦੀ।
ਇਹਦੇ ਵੀ sexsed ਲੱਗਿਆ?
ਹਾਂਜੀ।
ਗਾਰੰਟੀ ਰਹੂਗੀ?
ਹਾਂ, ਆਪਣਾ ਕੰਮ ਹੀ ਵੀਰੇ ਜਰਸੀ ਤੇ ਆ ਗੁਰੂ ਮੇਨ।
ਠੀਕ ਆ ਗੱਲ। ਆ ਲੈ ਆ ਲਿਆ, ਉਰਲੇ ਬੰਨੇ ਲਿਆ। 9 ਕਿਲੋ ਦੁੱਧ ਚਵਾ ਕੇ ਦੇ ਦਾਂਗੇ ਟਾਈਮ ਤੋਂ ਟਾਈਮ।
ਦੋ ਟਾਈਮ ਅਗਲਾ ਚੋ ਕੇ ਲੈ ਕੇ ਜਾਵੇ, ਚੈੱਕ ਆਪਣੀ ਕਰਾਈ ਹੋਈ, ਅਗਲਾ ਕਰਾ ਕੇ ਲੈ ਕੇ ਜਾਵੇ।
ਠੀਕ ਆ ਗੱਲ। ਚੈੱਕ ਬਾਈ ਕਹਿੰਦਾ ਕਰਾਈ ਵੀ ਆ। 4 ਮਹੀਨਿਆਂ ਦੀ ਗੱਬਣ, 9 ਕਿਲੋ ਦੁੱਧ। ਤੇ ਤਾਜੀ ਨੇ ਕਿੰਨਾ ਕੁ ਪਾਇਆ ਨੇ?
ਤਾਜੀ ਵੀਰੇ ਚੱਲੀ ਆ 28 ਪਲੱਸ।
ਠੀਕ ਆ ਗੱਲ।
ਐਤਕੀ ਜੇ ਗਰਮੀ 'ਚ ਵੀ ਆਈ 25 ਤੋਂ ਫੇਰ ਵੀ ਨਹੀਂ ਡਿੱਗਦੀ।
ਠੀਕ ਆ ਗੱਲ।
ਆਪਾਂ 30 ਨਹੀਂ ਕਹਿੰਦੇ, 35 ਨਹੀਂ ਕਹਿੰਦੇ।
ਠੀਕ ਆ ਗੱਲ। ਤੇ ਇਹਦਾ ਰੇਟ ਕੀ ਰਹੂਗਾ ਜੀ?
ਇਹ ਵੀਰੇ ਜੱਸ ਨੂੰ 50,000 ਆ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊ।
ਇਹ 50 ਹੀ ਦੇ ਦਾਂਗੇ।
ਹਾਂ।
9 ਕਿਲੋ ਦੁੱਧ ਚਵਾ ਕੇ ਦੇ ਦਾਂਗੇ।
50 ਚੋਂ 1000 ਛੱਡਣਾ ਜਿਹੜਾ ਵੀਡੀਓ ਸ਼ੇਅਰ ਕਰਕੇ।
sexsed ਸੀਮਨ ਤੋਂ ਗੱਬਣ ਆ ਗਈ।
ਹਾਂਜੀ।
ਤੇ ਜਰਸੀ ਦੇ ਹੀ ਲੱਗਿਆ ਇਹਦੇ।
ਬਾਕੀ ਜਿਹੜੇ ਵੀ ਗਾਂ ਵੀਰੇ ਆਪਾਂ ਪਰਚੇਜ ਕਰਦਾ ਕੋਈ ਬੰਦਾ ਆਪਣਾ ਮਿੱਤਰ ਪਿਆਰਾ, ਆਪਾਂ ਹਰੇਕ ਗਾਂ ਦਾ ਬੱਚਾ 10 ਦਿਨਾਂ ਦਾ 10,000 ਦਾ ਵਾਪਸ ਲੈ ਲਾਂਗੇ।
ਹਾਂਜੀ, ਠੀਕ ਆ ਗੱਲ।
ਕਿਉਂਕਿ ਮੇਨ ਕੰਮ ਆਪਣਾ ਜਰਸੀਆਂ ਦੇ ਸਾਰਿਆਂ ਘਰੋਂ ਮਾਲ ਜਿਹੜੀ ਕਹੂ ਆਪਾਂ ਕਹਿ ਕੇ ਇਹ ਪਰ ਇਹ ਲੈਤੀ ਹੋਈ ਆਪਣੀ।
ਇਹ ਘਰ ਦੀ ਨੇ ਆਪਣੀ। ਆ ਬੈੜ।
ਹਾਂਜੀ।
ਤੇ ਇਹ ਸਾਹੀਵਾਲ ਆ ਗਈ।
ਇਹ ਹਾਂ, ਸਾਹੀਵਾਲ ਕ੍ਰਾਸ ਆ ਗਈ ਜੀ।
ਠੰਡੀ ਆ ਸੁਭਾਅ ਦੀ?
ਸੁਭਾਅ ਦੀ ਠੰਡੀ, 4 ਮਹੀਨੇ ਗੱਭਣ ਆ ਗਈ।
4 ਮਹੀਨੇ, ਚੈੱਕ ਪਾਸ।
ਚੈੱਕ ਬਾਹ ਅਗਲਾ ਕਰਾ ਕੇ ਲੈ ਕੇ ਜਾਵੇ।
ਦੁੱਧ ਤਾਂ ਨਹੀਂ ਦਿੰਦੀ ਹੁਣ?
ਨਹੀਂ, ਦੁੱਧ ਨਹੀਂ ਦਿੰਦੀ।
ਥਣਾ ਦੀ?
ਥਣਾ ਦੀ ਜਮਾ ਓਕੇ ਹੋਈ।
ਗਾਰੰਟੀ ਰਹੂਗੀ?
ਗਾਰੰਟੀ ਫੁੱਲ ਜੀ।
ਠੀਕ ਆ ਗੱਲ।
ਇਹਦੇ ਨਾਰਮਲ ਸੀਮਨ ਲੱਗਿਆ ਹੋਇਆ ਜਮਾ ਨਾਰਮਲ।
ਠੀਕ ਆ ਗੱਲ।
ਹਾਂਜੀ।
ਇਹਦੇ ਬਾਈ ਕਹਿੰਦਾ ਨਾਰਮਲ ਹੀ ਲੱਗਿਆ। ਇਹ ਆ ਗਈ 4 ਮਹੀਨਿਆਂ ਦੀ ਗੱਬਣ, ਚੈੱਕ ਪਾਸ ਆ ਗਈ। ਤੇ ਸੂਆ ਕਿਹੜਾ ਸੂੰਦੀ ਆ ਇਹ?
ਸੂਏ ਵੀਰੇ ਦੂਜਾ।
ਦੂਜਾ ਸੂਆ, ਦੁੱਧੋਂ ਡਰਾਈ ਕੀਤੀ ਹੋਈ ਆ।
ਦੁੱਧੋਂ ਡਰਾਈ।
ਕਿੰਨਾ ਕੁ ਦੁੱਧ ਦਿੱਤਾ ਨੇ?
ਇਹਨੇ ਵੀਰੇ ਭਲੂਣ ਨੇ 9 ਕਿਲੋ ਦਿੱਤਾ ਸੀਗਾ।
ਠੀਕ ਆ ਗੱਲ। ਤੇ ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਵੀਰੇ ਬੱਸੀਆਂ ਵਾਲਾ ਭਾਈ ਆ।
ਕਿੰਨੇ ਦੀ ਹੋ ਜੂ ਇਹ?
ਜਮੀ ਹਾਂ ਨਾ।
ਹਾਂਜੀ।
13,000 ਰੁਪਏ ਦਾ ਜੱਸ ਨੂੰ ਬਸ।
13,000।
ਇਹਦੇ ਛੋੜ ਆਪਾਂ ਕੁਝ ਨਹੀਂ ਹੋਣਾ 13 ਚੋਂ।
4 ਮਹੀਨਿਆਂ ਦੀ ਗੱਭਣ।
ਹਾਂ ਜੀ।
ਆ ਨੰਬਰ ਬੋਲ ਦਿਓ ਜੀ।
90415 48703।
90415 48703 ਬਾਈ ਦਾ ਨੰਬਰ ਹੈ।
48703।
ਪਿੰਡ ਲੌਂਗੋਵਾਲ, ਤਹਿਸੀਲ ਵੀ ਲੌਂਗੋਵਾਲ ਤੇ ਜ਼ਿਲ੍ਹਾ ਸੰਗਰੂਰ। ਧੰਨਵਾਦ ਜੀ।